ਆਉਣੇ ਆ ਵੀ ਇਹਨਾਂ ਲਈ ਯਾਰ ਕੁਛ ਨਾ ਕੁਛ। ਲਗਭਗ 300 ਦੇ ਲਗਭਗ ਗਿਣਤੀ ਹੈ ਇੱਥੇ ਇਹਨਾਂ ਪਰਿਵਾਰਾਂ ਦੀ। ਖੁੱਲੇ ਦੇ ਵਿੱਚ ਤੁਸੀਂ ਐਂ ਲਾ ਲਓ ਬਾਥਰੂਮ ਲੈਟਰਿੰਗ ਖੁੱਲੇ 'ਚ ਜਾਣਾ। ਤੇ ਹਾਂ ਮਾਤਾ ਜੀ, ਕਿੰਨਾ ਕੁ ਔਖਾ ਹੈ ਫਿਰ?
ਸਾਨੂੰ ਬਹੁਤ ਔਖਾ ਹੈ ਜੀ। ਬੜੇ ਔਖੇ ਆ, ਬਹੁਤ ਤੜਫਦੇ ਆ ਜੀ। ਤਾਂ ਸਾਡੀ ਤਾਂ ਕੋਈ ਨਹੀਂ ਸੁਣਦਾ ਫਰਿਆਦ।
ਕੋਈ ਨਹੀਂ ਸੁਣਦਾ।
ਹਾਂ।
ਕੀ ਚਾਹੁੰਦੇ ਹੋ, ਕੋਈ ਸ਼ੈੱਡ ਵਗੈਰਾ ਬਣ ਜੇ?
ਬਣ ਜੇ, ਅਸੀਂ ਤਾਂ ਬਸ ਉਹਦਾ ਗੁਣ ਗਾਈਏ।
ਹੱਲਿਆਂ ਵਾਲੇ ਸਾਲ ਦਾ ਜਨਮ ਹੈ।
ਹੱਲਿਆਂ ਵਾਲੇ ਸਾਲ ਦਾ ਜਨਮ ਹੈ। ਫਿਰ ਆਹ ਅੱਜ ਕੱਲ ਵਿਕਦਾ ਇਹ ਸਮਾਨ?
ਹਾਂ, ਵੇਚੀ ਜਾਂਦਾ, ਕਦੋਂ ਕੋਈ ਲੈ ਲੈਂਦੇ, ਕਦੋਂ ਨਹੀਂ ਲੈਂਦੇ।
ਥੋੜਾ ਮੋਟਾ ਹੀ ਵਿਕਦਾ, ਅੱਗੇ ਵਾਂਗੂ ਤਾਂ ਨਹੀਂ ਹੈਗਾ ਪੀਪਿਆਂ ਦੇ ਢੱਕਣ ਲਵਾ ਲਏ ਹੋਰ। ਹੈ ਮਾਤਾ, ਰੋਟੀ ਖਾ ਲਾਂਗੇ, ਕੋਈ ਗੱਲ ਨਹੀਂ। ਲੈ ਇੱਕ ਬੁਰਕੀ ਤੋੜ ਕੇ ਦੋ, ਇੱਕ ਦਾ ਬੁਰਕੀ ਤਾਂ ਖਾਈਏ।
ਇੱਕ ਨਾ, ਤੂੰ ਸਾਬਤੀ ਖਾ।
ਦਾਣੇ ਪਾਣੀ 'ਚ ਕਹਿੰਦੇ ਹੁੰਦੇ ਨੇ ਦੋਸਤੋ, ਵਿੱਚ ਸ਼ਰੀਕ ਹੋਣਾ ਵੀ ਜ਼ਰੂਰੀ ਹੈ। ਭਰਾ ਨੇ।
ਕੋਈ ਲੋਹੇ ਦਾ ਕੰਮ ਨਹੀਂ ਚੱਲਦਾ, ਕੋਈ ਰਬੜ ਨਹੀਂ ਵਿਕਦੀ, ਕੋਈ ਕਾਰੋਬਾਰ ਨਹੀਂ ਹੈਗਾ। ਕੁਮਾਰੀ ਕੁੜੀਆਂ ਉਹ ਨਹਾਉਂਦੀਆਂ, ਉਹਨਾਂ ਨੂੰ ਵੀ ਨਹੀਂ ਕੋਈ ਬਾਥਰੂਮ ਬਣਾ ਕੇ ਦਿੱਤਾ ਹੈਗਾ। ਜਵਾਨ ਜਵਾਕੜੀਆਂ ਕਿੱਥੇ ਨਹਾਉਣ ਜਾਣ?
ਵੋਟਾਂ ਵੇਲੇ ਆਉਂਦੇ ਨੇ, ਕਹਿੰਦੇ ਨਹੀਂ ਉਦੋਂ?
ਬਥੇਰਾ ਕਹਿੰਦੇ ਆ, ਕਦੋਂ ਕਹਿੰਦੇ ਕੋਠੀ ਪਵਾ ਦਾਂਗੇ, ਕਦੋਂ ਕਹਿੰਦੇ ਬਾਥਰੂਮ ਕਰਾ ਦਾਂਗੇ।
ਕੋਈ ਕੁਛ ਨਹੀਂ।
ਗਲੀ ਦੀ ਭੇਜੀ ਚੰਗਾ ਪਹਿਲਾਂ।
ਵੋਟਾਂ ਵੇਲੇ ਸੌ ਸੌ ਨੇਮਾਂ ਚੱਕ ਜਾਂਦੇ ਨੇ।
ਨੇਮ ਚੱਕ ਕੇ ਜਾਂਦੇ ਨੇ ਵੋਟਾਂ ਵੇਲੇ?
ਹਾਂ।
ਕੀ ਕਹਿੰਦੇ ਨੇ?
ਬਣਾ ਕੇ ਦੇਵਾਂਗੇ ਸਾਨੂੰ ਘਰ, ਬਣਾ ਕੇ ਦੇਵਾਂਗੇ। ਵੋਟਾਂ ਪਰ ਕੁਛ ਨਹੀਂ ਦਿੰਦੇ ਹੈਗੇ। ਕਿੰਨੇ ਸਾਲ ਬੈਠਿਆਂ ਨੂੰ ਹੋ ਗਏ ਸਾਨੂੰ ਤਾਂ ਗੰਦ 'ਚ।
ਬਿਲਕੁਲ।
ਵੋਟਾਂ ਪਾ ਪਾ ਥੱਕ ਗਏ ਅਸੀਂ ਤਾਂ, ਕੁਛ ਨਹੀਂ ਬਣਿਆ। ਮੋਟਰ ਵੀ ਨਹੀਂ ਲਵਾ ਕੇ ਦਿੱਤੀ, ਉਹ ਚਮਾਰ ਨੇ ਲਵਾ ਕੇ ਦਿੱਤੀ ਵਿਚਾਰੇ ਨੇ।
ਅੱਛਾ।
ਆ ਚਮਾਰਾਂ ਦਾ ਬੁੜਾ ਹੈ, ਉਹਨੇ ਲਵਾ ਕੇ ਦਿੱਤੀ ਮੋਟਰ ਵੀ ਇੱਕ।
ਉਹਨੇ ਲਵਾਈ ਹੈ?
ਲਵਾਈ ਹੈ ਵਿਚਾਰੇ ਨੇ।
ਆਪਣਾ ਲੈਟਰਿੰਗ ਬਾਥਰੂਮ ਬਣੇ ਹੋਏ ਨੇ ਨਹਾਉਣ ਵਾਲੇ?
ਕੁਛ ਨਹੀਂ ਬਣਿਆ ਹੋਇਆ।
ਅੱਛਾ, ਕੁਛ ਨਹੀਂ ਬਣਿਆ ਹੋਇਆ।
ਕੁੜੀਆਂ ਦਾ ਹੱਲ ਨਹੀਂ ਬਣਾਉਂਦੇ।
ਬੱਚੀਆਂ ਦੇ ਕਿੱਥੇ ਜਾਂਦੇ ਆ, ਖੁੱਲੇ 'ਚ ਔਖਾ ਹੈ।
ਜਾਵੇ। ਅੱਜ ਕੱਲ ਮਾਹੌਲ ਹੈ ਮਾੜੇ।
ਮਾਹੌਲ ਮਾੜੇ ਹੈ।
ਜੇ ਬਾਹਰ ਧੀਆਂ ਨੂੰ ਕਿੱਧਰ ਭੇਜੀਏ?
ਕਿੱਧਰ ਭੇਜੀਏ?
ਹਾਂ।
ਤੁਹਾਨੂੰ ਲੈਟਰਿੰਗਾਂ ਤਾਂ ਜਗ੍ਹਾ ਜਗ੍ਹਾ ਬਣਾਈਆਂ ਨੇ ਸਰਕਾਰ ਨੇ, ਤੁਸੀਂ ਨੇ ਨਹੀਂ ਪੱਟੀਆਂ?
ਅਸੀਂ ਨੇ ਪੱਟੀਆਂ ਨੇ, ਪੱਟੀ ਸਾਡੀ ਤਾਂ ਬੱਖੀਆਂ ਇਕੱਠੀਆਂ ਕਰਾ ਦਿੱਤੀਆਂ ਇਹਨਾਂ ਨੇ, ਪਿੰਡ ਵਾਲਿਆਂ ਨੇ।
ਕਿੰਨੀਆਂ ਪੱਟੀਆਂ ਤੀਆਂ?
ਹੈਗੀਆਂ ਜੀ 15-16।
ਇੱਥੇ ਤੁਹਾਡੇ ਗੱਡੀਆਂ 'ਚ?
ਹਾਂ, ਕੰਧ ਕੰਧਾਂ 'ਚ ਕੁਛ ਪਾਵਾਂਗੇ ਇਹਨਾਂ 'ਚ।
ਅੱਛਾ, ਡੱਗ ਪਾਵਾਂਗੇ ਕਹਿੰਦੇ। ਅੱਛਾ, 10-10 ਫੁੱਟ ਦੇ ਡੱਗ ਪੈਂਦੇ ਨੇ, 20-20 ਫੁੱਟ।
ਹਾਂ ਹਾਂ।
ਫਿਰ ਉਹ ਬਣਾ ਪਾਏ ਨਹੀਂ?
ਬਣੀ ਨਹੀਂ ਜੀ।
ਦੇਖ ਸਕਦੇ ਹੋ ਵੀ ਲੈਟਰਿੰਗਾਂ ਵੀ ਨਹੀਂ ਹੈਗੀਆਂ ਇਹਨਾਂ ਨੂੰ, ਦੇਖ ਸਕਦੇ ਹੋ। ਯਾਰ ਇੱਕ ਬਹੁਤ ਵੱਡੇ ਸਿਸਟਮ ਦੀ ਲੋੜ ਹੈ, ਇਹ ਬਹੁਤ ਜ਼ਿਆਦਾ ਨਰਕ ਭਰੀ ਜ਼ਿੰਦਗੀ ਵਿਚਾਰੇ ਜਿਉ ਰਹੇ ਨੇ ਇਹ। ਆਹ ਦੇਖੋ, ਇਹਨਾਂ ਦੇ ਵਿੱਚ ਹੀ ਰਹਿ ਰਹੇ ਨੇ ਸਦੀਆਂ ਤੋਂ। ਇੱਕ ਵਧੀਆ ਯਾਨੀ ਕਿ ਪਰਿਵਾਰ ਹੁੰਦੇ ਨੇ ਇਹ ਵਧੀਆ, ਆਪਾਂ ਨੂੰ ਪਤਾ ਹੈ, ਅੱਗੇ ਤਾਂ ਵਿਚਰਦੇ ਸੀ, ਕੰਮ ਕਰਦੇ ਸੀ, ਰਲ ਮਿਲ ਕੇ ਰਹਿੰਦੇ ਸੀਗੇ। ਹੁਣ ਹਾਲਾਤ ਦੇਖ ਲਓ ਵੀ ਇੱਥੇ ਇਹਨਾਂ 'ਚ ਹੀ ਰਹਿੰਦੇ ਨੇ ਸਾਰੇ। ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਜੀ, ਪਹਿਲਾਂ ਤਾਂ ਲੈਟਰਿੰਗ ਬਾਥਰੂਮ ਬਣਨੇ ਚਾਹੀਦੇ ਨੇ ਸਾਡੇ ਕੁੜੀਆਂ ਵਾਸਤੇ।
ਬਿਲਕੁਲ ਨਹੀਂ ਹੈਗੇ?
ਨਾ, ਧੀਆਂ ਭੈਣਾਂ ਸਾਡੀਆਂ ਖੁੱਲੇ ਜਾਂਦੀਆਂ, ਸੌ ਜਣਾ ਦੇਖਦਾ ਹੈ।
ਠੀਕ ਹੈ।
ਇੱਕ ਸਾਨੂੰ ਸਰਕਾਰ ਵੱਲੋਂ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਸ਼ੈੱਡ ਬਣ ਜੇ, ਇਕੱਠੇ ਰਹੀਏ ਅਸੀਂ।
ਠੀਕ ਹੈ, ਕਿਸੇ ਇੱਕ ਜਗ੍ਹਾ ਬਣ ਜੇ।
ਇੱਕ ਜਗ੍ਹਾ ਬਣੇ, ਸਾਤੋਂ ਵੋਟਾਂ ਲੈ ਜਾਂਦੇ ਨਾ, ਸਾਡਾ ਕੋਈ ਸਰਪੰਚ ਵੀ ਨਾ ਕਰਦੇ ਨੇ ਕੁਛ ਉਰੇ।
ਠੀਕ ਹੈ।
ਹਾਂ।
ਦੇਖ ਸਕਦੇ ਹੋ ਜੀ, ਬਹੁਤ ਔਖਾ ਹੈ ਯਾਰ, ਜਵਾਕ ਸਭ ਦੇ ਉਹ ਹੁੰਦੇ ਨੇ। ਦੇਖੋ ਹਾਲਾਤ ਕੀ ਕਰ ਰਹੇ ਨੇ, ਸਬਜ਼ੀ ਚੀਰ ਰਹੇ। ਸਤਿ ਸ੍ਰੀ ਅਕਾਲ ਮਾਤਾ। ਆਹ ਦੇਖੋ ਜੀ, ਰੋਟੀ ਬਣ ਰਹੀ ਹੈ, ਆਹੀ ਚੁੱਲ੍ਹੇ ਨੇ ਖੁੱਲੇ ਦੇ ਵਿੱਚ, ਹੁਣ ਇਹਨਾਂ ਦੇ ਵਿੱਚ ਹੀ ਰਹਿਣਗੇ। ਗਰਮੀ ਕਿੰਨੀ ਹੈ, ਮੱਛਰ ਵੀ ਹੈ, ਹੋਰ ਗਾਹਾਂ ਠੰਡ 'ਚ ਵੀ ਦੇਖ ਸਕਦੇ ਹੋ ਵੀ ਕਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਦਾ ਜੀਵਨ ਹੈ ਜਿਹੜਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਛੱਜੂ ਹੈ।
ਛੱਜੂ, ਠੀਕ ਹੈ।
ਹਾਂ।
ਪੁਰਾਣੇ ਰਹਿੰਦੇ ਹੋ ਫਿਰ ਸ਼ਾਇਲੀ 'ਚ?
ਪੁਰਾਣੇ ਪੁਰਾਣੇ।
ਕਿੰਨੀ ਉਮਰ ਹੈ ਜੀ?
ਉਮਰ ਤਾਂ ਭਾਈ ਹੱਲਿਆਂ ਵਾਲੇ ਸਾਲ ਦਾ ਜਨਮ ਹੈ।
ਹੱਲਿਆਂ ਵਾਲੇ ਸਾਲ ਦਾ ਜਨਮ ਹੈ। ਫਿਰ ਆਹ ਅੱਜ ਕੱਲ ਵਿਕਦਾ ਇਹ ਸਮਾਨ?
ਹਾਂ, ਵੇਚੀ ਜਾਂਦਾ, ਕਦੋਂ ਕੋਈ ਲੈ ਲੈਂਦੇ, ਕਦੋਂ ਨਹੀਂ ਲੈਂਦੇ।
ਥੋੜਾ ਮੋਟਾ ਹੀ ਵਿਕਦਾ, ਅੱਗੇ ਵਾਂਗੂ ਤਾਂ ਨਹੀਂ ਹੈਗਾ ਪੀਪਿਆਂ ਦੇ ਢੱਕਣ ਲਵਾ ਲਏ ਹੋਰ।
ਘੱਟ ਵੱਧ ਹੀ ਹੈ ਹੁਣ।
ਥੋੜਾ ਮੋਟਾ ਹੀ ਹੈ।
ਹਾਂ।
ਜਿਵੇਂ ਅੱਗੇ ਖੁੱਲਾ ਜੀਵਨ ਸੀ, ਕੱਖ ਕੰਡਾ ਆਮ ਸੀ, ਹੁਣ ਰਹਿ ਗਿਆ ਉਹ?
ਹਾਂ, ਨਾ, ਉਹ ਗੱਲ ਹੈ।
ਹੈ ਨਹੀਂ ਗੱਲ, ਉਹ ਝੂਫੜੇ ਨੇ ਇਕੱਲੇ। ਕਿਉਂ ਮਾਤਾ, ਕਿਹੜਾ ਕਿੰਨਾ ਸਾਲ ਹੋ ਗਏ ਇੱਥੇ ਫਿਰ?
ਸਾਨੂੰ ਹੋ ਗਏ 40 ਸਾਲ, 40 45।
ਤੈਨੂੰ 40 ਸਾਲ ਹੋ ਗਏ। ਕਿਹੜਾ ਤੇਰਾ ਕਿੱਥੇ ਦਾ ਪੇਕਾ?
ਪੇਕੇ ਤਾਂ ਮਰ ਗਈ।
ਅੱਛਾ, ਕਿਹੜੀ ਜਗ੍ਹਾ ਸੀ?
ਉਹ ਸੁਨਾਮ ਰਹਿੰਦੇ ਹੁੰਦੇ, ਉਹ ਇੱਕ ਭਾਈ ਸੀ, ਮਾਂ ਸੀ, ਪਿਓ ਸੀ, ਉਹ ਮਰ ਗਏ, ਮਰ ਗਏ।
ਮਰ ਗਿਆ। ਫਿਰ ਜੀਵਨ ਹੁਣ ਕਿੰਨਾ ਕੁ ਔਖਾ ਹੈ?
ਪੈਰ ਟੁੱਟ ਗਿਆ, ਬੈਠੀਆਂ ਅੱਖਾਂ ਤੋਂ ਅੰਨੀ, ਵਿਚਾਰਾ ਲਾਣੇਦਾਰ ਆ ਸਾਂਭਦਾ ਹੈਗਾ।
ਹਾਂ, ਇਹ ਸਾਂਭਦਾ ਹੈ।
ਹਾਂ।
ਠੀਕ ਹੈ। ਤੇ ਜਿਹੜਾ ਜੀਵਨ ਇਹਨਾਂ ਦਾ ਹੁਣ ਉਹ ਅੱਗੇ ਵਾਲਾ ਜਿਹੜਾ ਜੀਵਨ ਉਹ ਨਹੀਂ ਰਿਹਾ, ਪਰ ਅੱਗੇ ਜਿਹੜਾ ਕੰਮ ਚੱਲਦਾ ਸੀ ਉਹ ਹੁਣ ਨਹੀਂ ਚੱਲਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂ, ਕੀ ਕੰਮ ਧੰਦਾ ਫਿਰ ਅੱਜ ਕੱਲ੍ਹ?
ਕੁਛ ਨਹੀਂ, ਰਬੜ ਵੇਚਦੇ ਆ, ਕੁਛ ਨਹੀਂ ਵਿਕਦਾ ਹੈਗਾ, ਵਿਹਲੇ ਹੀ ਬੈਠੇ ਆ, ਭੁੱਖੇ ਮਰਨ ਵਾਲਾ ਕੰਮ ਹੋ ਰਿਹਾ।
ਅੱਛਾ, ਵਿਹਲੇ ਬੈਠੇ ਹੋ।
ਕੁਛ ਨਹੀਂ ਕਰਦੇ ਸਾਡਾ ਖਾਤਰ ਤੱਕ, ਆ ਜਾਂਦੇ ਆ ਮੁੜ ਜਾਂਦੇ ਆ, ਆ ਜਾਂਦੇ ਆ ਮੁੜ ਜਾਂਦੇ ਆ, ਸਾਡੇ ਖਾਤਰ ਤੱਕ ਆਉਂਦੇ ਤਾਂ ਹੈਗੇ,
ਵੋਟਾਂ ਵੇਲੇ ਵੀ ਆਉਂਦੇ ਨੇ ਤੇ ਉਦੋਂ ਫਿਰ ਕੋਈ ਕਹਿੰਦੇ ਨਹੀਂ ਹੈਗੇ ਆਹ ਬਣਾਵਾਂਗੇ, ਆਹ ਬਣਾਵਾਂਗੇ?
ਕਹਿ ਕੇ ਤਾਂ ਜਾਂਦੇ ਆ, ਕਰਦੇ ਤਾਂ ਕੁਛ ਨਹੀਂ। ਸਾਰਿਆਂ ਨੂੰ ਮਕਾਨ ਪਾ ਕੇ ਪਿੰਡੀ ਪਿੰਡੀ ਦੇਤਾ, ਗੱਡੀਆਂ ਵਾਲੇ ਬੈਠੇ ਤੀ, ਸਾਡਾ ਕੁਛ ਵੀ ਨਹੀਂ ਕਰਿਆ, ਕੁਛ ਨਹੀਂ ਬਣਿਆ ਹੋਇਆ।
ਠੀਕ ਹੈ, ਸਾਡਾ ਕੁਛ ਨਹੀਂ ਕਰਿਆ।
ਉਹ ਦੇਖ ਅੰਨੇ ਬੁੜਾ ਬੁੜੀ ਹੈ, ਉਹਨਾਂ ਦਾ ਕੀ ਹਾਲ ਹੈਗਾ, ਉਹ ਕਿੱਥੇ ਜਾਵੇ, ਘੋੜੀਆਂ ਤੇ ਬੁੜੀ ਤੁਰਦੀ ਹੈ।
ਫੌੜੀਆਂ ਤੇ ਤੁਰਦੀ ਹੈ,
ਹਾਂ, ਉਹਦਾ ਚੂਲਾ ਟੁੱਟ ਰਿਹਾ ਹੈਗਾ।
ਚੂਲਾ ਟੁੱਟ ਰਿਹਾ ਹੈ।
ਹਾਂ, ਇਹ ਕੁਮਾਰੀ ਕੁੜੀਆਂ ਉਹ ਨਹਾਉਂਦੀਆਂ, ਉਹਨਾਂ ਨੂੰ ਵੀ ਨਹੀਂ ਕੋਈ ਬਾਥਰੂਮ ਬਣਾ ਕੇ ਦਿੱਤਾ ਹੈਗਾ। ਮਾੜਾ ਮੋਟਾ ਤਾਂ ਹੀਲਾ ਕਰਨਾ ਚਾਹੀਦਾ।
ਠੀਕ ਹੈ। ਆ ਜਵਾਨ ਕੁੜੀਆਂ ਨੇ।
ਹਾਂ, ਜਵਾਨ ਜਵਾਕੜੀਆਂ ਕਿੱਥੇ ਨਹਾਉਣ ਜਾਣ, ਪੈਸਾ ਟਕਾ ਆਉਂਦਾ, ਸਾਡਾ ਵੀ ਕੋਈ ਹੀਲਾ ਕਰਨਾ ਚਾਹੀਦਾ ਹੈਗਾ।
ਸਮਾਜ ਸੇਵੀਆਂ ਨੂੰ ਬੇਨਤੀ ਹੈ ਜਰਾ ਆਹ ਵੱਡੀਆਂ ਮਦਦਾਂ ਦੀ ਲੋੜ ਹੈ ਇਹਨਾਂ ਨੂੰ। ਸਾਰੀ ਉਮਰ ਸ਼ਾਇਰੀ ਦੇ ਵਿੱਚ ਲੰਘ ਗਈ ਇਹਨਾਂ ਦੀ। ਯਾਰ ਕੋਈ ਐਡੀ ਗੱਲ ਵੀ ਨਹੀਂ, ਬਥੇਰੇ ਤਕੜੇ ਲੋਕ ਹੋਰ ਬਥੇਰੇ ਨੇ ਉਰੇ, 400-400 ਕਿੱਲੇ ਵਾਲੇ ਬੈਠੇ ਨੇ ਉਰੇ
ਮੀਂਹ ਕਣੀ 'ਚ ਸਾਡੇ ਥਾਂ ਨਹੀਂ ਕੋਈ ਰੋਟੀ ਪਕਾਉਣ ਨੂੰ।
ਰੋਟੀ ਪਕਾਉਣ ਨੂੰ
ਹਾਂ, ਘਰ ਬਾਰ ਦੇਣਗੇ, ਕੁਛ ਨਹੀਂ ਦਿੰਦੇ। ਸਾਰੇ ਦਿਨ ਦਿਨ ਪਤੇਰੇ ਆਉਂਦੇ ਨੇ, ਵੱਡੇ ਵੱਡੇ ਮੰਤਰੀ ਕੁਛ ਨਹੀਂ ਕਰਕੇ ਜਾਂਦੇ।
ਕੁਛ ਨਹੀਂ ਕਰਕੇ ਜਾਂਦੇ।
ਹਾਂ, ਭਗਤ ਮਾਨ ਵੀ ਇੱਥੇ ਆਇਆ ਤੇ ਸਕੂਲ 'ਚ ਕੁਛ।
ਹੁਣ ਆਹ ਲਾ ਲਓ ਕੀ ਨੇ, ਇਹਦਾ ਇੱਕ ਹਵਾ ਨਾਲ ਉੱਡ ਜਾਂਦਾ ਕਾਗਜ਼ ਤਾਂ। ਹੁਣ ਆਹ ਬੱਚੇ ਨੇ ਨਿੱਕੇ ਨਿੱਕੇ ਯਾਰ, ਇੱਕ ਬਿਮਾਰੀਆਂ, ਜੇ ਕਿਤੇ ਵਧੀਆ ਬਾਥਰੂਮ ਲੈਟਰਿੰਗ ਉੱਚੇ ਬਣੇ ਹੋਣ ਤੇ ਹੈ ਮਾੜਾ ਮੋਟਾ ਹੋਵੇ। ਹੁਣ ਦੇਖੋ ਪਾਣੀ ਵੀ ਆ, ਗੰਦਗੀ ਦੇਖੋ ਕਿੰਨੀ ਹੈ, ਕਿੰਨੀ ਗੰਦਗੀ ਹੈ, ਇੱਥੇ ਹੀ ਮਜਬੂਰ ਨੇ ਰਹਿਣ ਨੂੰ ਇਹ।
ਜੇ ਇੱਕ ਵਧੀਆ ਵੱਡੀਆਂ ਖੇਲਾਂ ਬਣ ਜਾਣ ਦੋ ਤਿੰਨ, ਕਿਉਂਕਿ ਇੱਕ ਉੱਥੇ ਜੇ ਬਣ ਜੇ, ਇੱਕ ਉਰੇ ਬਣ ਜੇ, ਇੱਕ ਉੱਥੇ ਬਣ ਜੇ। ਤਿੰਨ ਗਲੀਆਂ ਨੇ ਇਹਨਾਂ ਦੀਆਂ ਮੇਨ, ਇੱਕ ਗਲੀ ਹੈ, ਦੋ ਗਲੀਆਂ, ਤੀਜੀ ਉਹ ਹੈ। ਤਿੰਨ ਗਲੀਆਂ ਨੇ ਇਹਨਾਂ ਦੀਆਂ, ਸਾਰੀ ਮੈਨੂੰ ਲੱਗਦਾ 100-100 ਫੁੱਟ ਲੰਮੀਆਂ ਹੋਣੀਆਂ।
ਮਾਲ ਹੋ ਰਿਹਾ ਹੁਣ ਤਾਂ। ਹਾਂ ਜਮਾਈ।
ਸਰ, ਜਦੋਂ ਕੋਈ ਵੋਟਾਂ ਲੈਣ ਆਉਂਦੇ ਨੇ ਉਦੋਂ ਕਹਿੰਦੇ ਨਹੀਂ ਹੈਗੇ ਸਾਡਾ ਕੁਝ ਬਣਾ ਦਿਓ, ਸ਼ੈੱਡ, ਲੈਟਰਿੰਗ, ਬਾਥਰੂਮ ਬਣਾ ਦਿਓ?
ਕਹਿ ਜਾਂਦੇ ਆ, ਕੁਛ ਵੀ ਨਹੀਂ ਦਿੰਦੀ।
ਦਿੰਦੇ ਨਹੀਂ ਕੁਛ।
ਬਹੁਤ ਔਖਾ ਹੈਗਾ, ਦੇਖ ਲੈ ਤੂੰ।
ਹਾਂ, ਮਰਨ ਵਾਲਾ ਹੀ ਕੰਮ ਹੈ।
ਮਰਨ ਵਾਲਾ ਹੀ ਕੰਮ ਹੈ ਬਸ।
ਹੋਰ ਠੀਕ ਹੈ?
ਹਾਂ, ਠੀਕ ਠਾਕ।
ਕਿਵੇਂ ਲੰਘਦਾ ਸਮਾਂ?
ਹੁਣ ਤਾਂ ਤੈਨੂੰ ਪਤਾ ਹੀ ਹੈ ਸਮੇਂ ਦਾ।
ਹਾਂ,
ਹਾਂ, ਹੁਣ ਤਾਂ ਬਸ ਠੀਕ ਹੀ ਲੰਘਦੇ।
ਠੀਕ ਹੀ ਲੰਘਦਾ।
ਹਾਂ ਹਾਂ, ਪਰ ਉਹ ਤਾਂ ਗਿਆ, ਉਹ ਤਾਂ ਉੱਡ ਗਿਆ ਪਹਿਲਾਂ ਹੀ।
ਅੱਗੇ ਵਾਲਾ ਕੰਮ ਨਹੀਂ ਹੈਗਾ, ਉੱਡ ਗਿਆ, ਉੜ ਤਾਂ ਸਾਰੇ ਪੰਜਾਬ ਲਈਏ ਗਿਆ।
ਹੂੰ।
ਚਲੋ ਤੁਹਾਡਾ ਕੁਝ ਬਣ ਜੇ ਹਨਾ, ਕੋਈ ਖੁੱਲ ਕੇ ਹੈ।
ਹਾਂ ਹਾਂ ਹਾਂ, ਕੁਛ ਨਹੀਂ ਬਣਦਾ ਬਣਦਾ ਭਾਈ।
ਕੀ ਮੰਗ ਰੱਖਦੇ ਹੁਣ?
ਮੰਗਾਂ ਤਾਂ ਬਥੇਰੇ ਰੱਖਦੇ ਆ, ਕੀ ਬਣੇ?
ਕੋਈ ਸੁਣ
ਕਰਦਾ ਤਾਂ ਕੋਈ ਨਹੀਂ, ਕੋਈ ਨਹੀਂ ਕਰਦਾ, ਕੋਈ ਨਾ ਸਰਪੰਚ ਕਰੇ, ਨਾ ਮੈਂਬਰ ਕਰੇ, ਨਾ ਕੋਈ MLA ਕਰੇ।
ਕਰਦਾ ਕੋਈ ਨਹੀਂ।
ਟੂਟੀਆਂ ਉੱਤੇ ਜਾ ਕੇ ਆਉਂਦੇ ਆ ਗੁਰਦੁਆਰੇ।
ਅੱਛਾ, ਗੁਰਦੁਆਰੇ ਨਹਾ ਕੇ ਆਉਂਦੇ ਹੋ?
ਹਾਂ, ਨਾ ਕਿ
ਅੱਛਾ, ਗੁਰਦੁਆਰੇ ਨਹਾ ਕੇ ਆਉਂਦੇ ਹੋ। ਲੈਟਰਿੰਗ ਬਾਥਰੂਮ ਵੀ ਉੱਥੇ ਹੀ ਜਾਂਦੇ ਹੋ?
ਹਾਂ, ਖੇਤਾਂ।
ਖੇਤਾਂ 'ਚ? ਅੱਛਾ, ਖੇਤਾਂ 'ਚ ਜਾਂਦੇ ਹੋ। ਦੇਖ ਸਕਦੇ ਹੋ ਵੀ ਕਿੰਨੀਆਂ ਬਿਮਾਰੀਆਂ ਦਾ ਖਤਰਾ ਹੈ ਜਦ ਸਰਕਾਰ, ਪ੍ਰਸ਼ਾਸਨ, ਸਿਹਤ ਵਿਭਾਗ ਧਿਆਨ ਦੇਵੇ ਇਹਨਾਂ ਵੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੈ ਹੀਲਾ ਹੁਣ, ਕਿਵੇਂ ਚੱਲਦਾ ਹੈ?
ਬਸ ਬਸ ਠੀਕ ਹੀ ਏ, ਹੀਲਾ ਤਾਂ ਚੱਲ ਲਿਆ।
ਹਾਂ, ਚੱਲ ਲਿਆ ਜਿਹੜਾ ਚੱਲਣਾ ਸੀ,
ਹਾਂ।
ਗਏ ਹੁਣ ਦਾ ਟਾਈਮ ਹੁਣ ਤਾਂ ਭੁੱਖੇ ਮਰਨ ਵਾਲਾ ਥਾਂ ਹੈਗਾ ਬਾਈ।
ਗਏ
ਉਮਰ ਲੱਗ ਜੂਗੀ ਸਾਡੀ ਸੁਣ ਲਈ ਤਾਂ।
ਠੀਕ ਹੈ।
ਹਾਂ, ਗਰੀਬਾਂ ਦਾ ਬਾਲਾ ਪੁੰਨ ਲੱਗਦਾ ਹੁੰਦਾ ਨਾ ਬਾਈ, ਨਾ ਤਾਂ ਨਹਾਉਣ ਵਾਲਾ ਸਾਡੇ ਗੁਸਲਖਾਨਾ ਖੁੰਨਾ, ਨਾ ਲੈਟਰਿੰਗ, ਨਾ ਬਾਈ ਉੱਤੇ ਸ਼ੈੱਡ should, ਕੋਈ ਕੁਛ ਨਹੀਂ ਹੈਗਾ।
ਹਾਂ ਹਾਂ, ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਬਸ ਬਾਈ ਕੁਛ ਹੋ ਜਾਵੇ ਹੀਲਾ, ਲੈਟਰਿੰਗ ਪੈ ਜਾਵੇ, ਗੁਸਲਖਾਨ ਪੈ ਜਾਵੇ ਬਸ, ਕੁਛ ਹਾਂ ਨਹਾ ਲੈਣਾ ਬੱਚੇ।
ਬਾਥਰੂਮ, ਬੱਚੇ ਬਾਈ ਨਹਾ ਲੈਣ। ਹਾਂ, ਦੇਖ ਸਕਦੇ ਹੋ ਵੀ ਬਹੁਤ ਔਖਾ ਹੈ ਜੀ, ਬਹੁਤ ਜ਼ਿਆਦਾ ਔਖਾ ਹੈ।
ਹਾਂ, ਬਾਹਲਾ ਔਖਾ ਹੈਗਾ ਬਾਈ।